ਕਿਸਾਨਾਂ ਦਾ ਸੰਘਰਸ਼ ਤੇ ਉਹਦੇ ਵਿੱਚ ਆਪਾਂ ਸਾਰੇ ਹਿੱਸਾ ਲਗੇ ਹਾਂ ਇੱਕ ਗद्दार ਬੰਦਾ ਹਿੱਸਾ ਲਏਗਾ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਗੱਦਾਰ ਗੱਦਾਰ ਹੈ ਗੱਦਾਰ ਹੈ ਤੂੰ ਨੱਕ ਜੇਗਾ ਯਾਰ ਹੈ ਹਰਪ੍ਰਜਨਮਾਨ ਦੀ ਐਸੀ ਨਾ ਮੂਵੀ ਗੱਦਾਰ ਦੇ ਵਿੱਚ ਸੌਂਗ ਸੀ ਇਹਦੇ ਤੇ ਬੜਾ ਟੁੱਕਦਾ ਕਿਤੇ ਤੇ ਸਿਮਰਜੀਤ ਮਾਣ ਜਿੱਦ ਸੇਵਿਆ ਚਲਦਾ ਤੇ ਗੱਲਾਂ ਕਰਦੀਆਂ ਵੱਟੇ ਵੱਟੀਆਂ ਜਿਹੜੇ ਬੰਦੇ ਨੇ 5-5 ਲੱਖ ਚ ਲੈਟਰ ਵਿੱਚ ਸੀ ਲੋਕਾਂ ਨੂੰ ਬਾਹਰ ਰੈਫਿਊਜੀ ਲਾਉਣ ਵਾਸਤੇ ਜਿਹਦੇ ਵਿੱਚ ਬੜੇ ਕ੍ਰਿਮੀਨਲ ਲੋਕ ਵੀ ਸੀ ਜਿਨ੍ਹਾਂ ਨੂੰ ਬਾਹਰ ਕੱਢਿਆ ਸੀ ਇਹਨੇ 5-5 ਲੱਖ ਲੈ ਕੇ 500-600 ਕਿੱਲੇ ਚ ਇਸ ਬੰਦੇ ਨੇ ਜ਼ਮੀਨ ਬਣਾਈ ਆਪਦੇ ਅਮਰੀਕਾ ਚ ਪੂਰੀ ਫੈਮਲੀ ਸੈਟਲ ਕੀਤੀ ਆ ਕਿ ਇਹਦੇ ਤੋਂ ਪੁੱਛਿਆ ਜਾਏਗਾ ਕਿ ਇਹਦੇ ਕੋਲ ਇੰਨੀ ਪ੍ਰਾਪਰਟੀ ਕਿੱਥੋਂ ਆਈ ਆ ਇਹ ਬੰਦਾ ਸਿਮਰਜੀਤ ਮਾਨ ਐਡਾ ਵੱਡਾ ਗੱਦਾਰ ਹੈਣਾ ਇਹਨੇ ਉਹ ਗੰਦਾਰ ਗੱਦਾਰੀ ਕੀਤੀ ਹੈ ਪੰਜਾਬ ਨਾਲ ਕਿ ਅੱਜ ਇਹ ਬੰਦਾ ਗੱਲਾਂ ਕਰਦਾ ਹੈ ਕਿ ਕਸਾਨੀ ਮੋਰਚੇ ਚ ਚੈੱਕ ਆ ਕਰੀਏ ਫਲਾਣਾ ਆ ਤੇ ਇੰਕੜਾ ਗਦਾਰ ਮੈਂ ਹੈਰਾਨ ਐ ਵੀ ਇਹ ਗਦਾਰ ਬੰਦੇ ਚ ਇੰਨੀ ਹੌਸਲਾ ਇੰਨੀ ਦਲੇਰੀ ਕਿੱਥੋਂ ਆਂਦੀ ਆ ਇਹ ਕਿੱਦਾਂ ਸੋਸ਼ਲ ਮੀਡੀਆ ਤੇ ਆ ਕੇ ਜਾਂ ਲਾਈਵ ਆ ਕੇ ਵੀਡੀਓ ਚ ਕਿਸ ਹੌਸਲੇ ਨਾਲ ਇਹ ਮਤਲਬ ਸਪੀਚ ਦੇ ਜਾਂਦਾ ਇੰਨੀ ਬੇਸ਼ਰਮੀ ਲੋਕਾਂ ਵਿੱਚ ਕਿੱਥੋਂ ਆਈ ਆ ਕਿ ਇਹਨਾਂ ਨੇ ਆਪਣੇ ਜ਼ਮੀਰ ਕਿੱਦਾਂ ਵੇਚਤੇ ਕਿੱਦਾਂ ਜ਼ਮੀਰਾਂ ਦਾ ਵੇਚ ਕੇ ਸੌਦਾ ਕਰਕੇ ਉਹ ਪੈਸਿਆਂ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਲਈਆਂ ਆਪਣੇ ਬੱਚਿਆਂ ਦੇ ਕਾਰਬਾਰ ਬਣਾ ਲਏ ਕਿੱਦਾਂ ਆਂਦੀ ਆ ਲੋਕਾਂ ਕੋਲ ਇੰਨੀ ਕਿ ਮਤ ਇੰਨਾ ਹੌਸਲਾ ਸੋ ਐਸੇ ਗद्दारਾਂ ਦੇ ਨਾਲ ਖੜੋਗੇ ਜਿਹੜਾ ਗद्दार ਪੰਜਾਬ ਚੋਂ ਗद्दार ਡਿਕਲੇਅਰ ਹੋਇਆ ਜਿਹੜਾ ਸੰਵਿਧਾਨ ਦੇ ਕਸਮ ਖਾ ਕੇ ਭਾਰਤ ਦੇ ਝੰਡੇ ਥੱਲੇ ਖੜ ਕੇ ਖੋਤੇਸਤਾਨੀਆਂ ਖਾਲਸਤਾਨੀਆਂ ਦੀਆਂ ਗੱਲਾਂ ਕਰਦਾ ਪੰਜਾਬ ਨੂੰ ਇੰਡੀਆ ਨਾਲੋਂ ਤੋੜਨ ਦੀਆਂ ਵੱਖ ਕਰਨ ਦੀਆਂ ਗੱਲਾਂ ਕਰਦਾ ਐਜਾਂ ਦੇ ਗद्दार ਨਾਲ ਤੁਸੀਂ ਖੜੋਗੇ ਅਸੀਂ ਤਾਂ ਕਦੇ ਨਹੀਂ ਖੜਾਂਗੇ ਅਸੀਂ ਉਸ ਇਨਸਾਨ ਨਾਲ ਕਿਸ ਵੀ ਅਸ ਇਨਸਾਨ ਨਾਲ ਲਈ ਸਟੈਂਡ ਕਰਾਂਗੇ ਭਾਵੇਂ ਸਾਡੇ ਕੋਈ ਫੈਮਿਲੀ ਮੈਂਬਰ ਹੋਵੇ ਭਾਵੇਂ ਸਾਡਾ ਕੋਈ ਕਿੰਨਾ ਪ੍ਰਿਆ دوست ਹੋਵੇ ਰਿਸ਼ਤੇਦਾਰ ਹੋਵੇ ਜਿਹੜਾ ਭਾਰਤ ਨੂੰ ਨੀਚੇ ਝਕਾਉਣ ਦੀ ਗੱਲ ਕਰੇਗਾ ਭਾਰਤ ਨੂੰ ਤੋੜਨ ਦੀ ਗੱਲ ਕਰੇਗਾ ਪੰਜਾਬ ਨੂੰ ਭਾਰਤ ਨਾਲੋਂ ਵੱਖ ਕਰਨ ਦੀ ਗੱਲ ਕਰੇਗਾ ਅਸੀਂ ਉਸ ਇਨਸਾਨ ਨਾਲ ਕਦੀ ਸਟੈਂਡ ਨਹੀਂ ਕਰਾਂਗੇ ਭਾਰਤ ਵਿੱਚ ਜੰਮੇ ਆਂ ਭਾਰਤ ਦਾ ਨਮਕ ਨਮਕਾਇਆ ਔਰ ਭਾਰਤ ਇੱਕ ਵੀਰ ਵੀਰ ਯੋਧਿਆਂ ਦੀ ਭੂਮੀ ਹੈ ਕੱਲਾ ਪੰਜਾਬ ਨਹੀਂ ਪੂਰਾ ਭਾਰਤ ਜੇ ਤੁਸੀਂ ਸਾਰੇ ਮੁਲਕਾਂ ਦੇ ਬਾਰੇ ਬਹਿ ਕੇ ਇੱਕ ਨੋਟਸ ਬਣਾਓ ਜਾਂ ਭਰਮਣ ਕਰੋ ਸਾਰੇ ਮੁਲਕਾਂ ਦੇ ਬਾਰੇ ਜਿਨ੍ਹਾਂ ਨੇ ਧਰਤੀ ਦੇ ਉੱਪਰ ਮੁਲਕ ਹੈ ਸਭ ਤੋਂ ਜ਼ਿਆਦਾ ਜੇ ਕਿੰਦਾ ਇਤਿਹਾਸ ਦੇਵੀ ਦੇਵਤਾਂ ਦਾ ਉਹ ਭਾਰਤ ਦੀ ਧਰਤੀ ਤੇ ਆ ਭਾਰਤ ਦੀ ਧਰਤੀ ਦੇ ਵਿੱਚ ਐਸੀ ਕੀ ਖਾਸ ਗੱਲ ਸੀ ਕਿ ਸਾਰੇ ਦੇਵੀ ਦੇਵਤਾ ਨੇ ਉੱਥੇ ਜਨਮ ਲੇਤਾ ਮਹਾਨ ਵੀਰ ਯੋਧਿਆਂ ਨੇ ਉੱਥੇ ਜਨਮ ਲੇਤਾ ਇੰਡੀਆ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਤਾਂ ਇਹ ਬ੍ਰਿਟਿਸ਼ ਆਲੇ ਆ ਕੇ ਇੰਡੀਆ ਨੂੰ ਬੇਪਨਾ ਜਾਣ ਤੋਂ ਪਹਿਲਾਂ 1947 ਤੋਂ ਪਹਿਲਾਂ ਸ਼ਿਪਾਂ ਦੇ ਛੇਪਲੇ ਦੇਸੀਨਾਂ ਨੇ ਸੋਨੇ ਨਾਲ ਰਾਜੇ ਦੇ ਮੁਖਟ ਉਹਨਾਂ ਦੇ ਛੇਰ ਸਾਡੀ ਬੜੀਆਂ ਕੀਮਤੀ ਅਨਮੋਲ ਮਹਾਰਾਜਾ ਰਣਜੀਤ ਸਿੰਘ ਦੀਆਂ ਬੜੀਆਂ ਇੱਕ ਯਾਦਗਾਰ ਅਨਮੋਲ ਚੀਜ਼ਾਂ ਜੋ ਅੱਜ ਵੀ ਬ੍ਰਿਟਿਸ਼ ਦੇ ਉੱਥੇ ਮਿਊਜ਼ੀਅਮ ਦੇ ਵਿੱਚ ਪਈਆਂ ਹੋਈਆਂ ਉਹ ਵੇਖ ਕੇ ਸਾਡਾ ਦਿਲ ਰੋਂਦਾ ਹੈ ਕਿ ਇਹਨਾਂ ਨੂੰ ਵਾਪਸ ਕਿਵੇਂ ਲਿੱਤਾ ਜਾਵੇ ਕਿਦਾਂ ਉਸ ਚੀਜ਼ ਨੂੰ ਪੰਜਾਬ ਦੀ ਧਰਤੀ ਤੇ ਵਾਪਸ ਲਿਆਇਆ ਜਾਵੇ ਸਾਡੇ ਇੰਡੀਆ ਦੇ ਵਿੱਚ ਲਿਆਇਆ ਜਾਵੇ ਬਿਰਕੁਛwidehatਸ ਨਹੀਂ ਚੱਲਦਾ ਸੋ ਸਿਮਰਜੀਤ ਮਾਨ ਕੱਲਾ ਗਦਾਰ ਨਹੀਂ ਇਦਾਂ ਦੇ ਗਦਾਰ ਬਹੁਤ ਐ ਲੀਡਰ ਸਾਡੇ ਪੰਜਾਬ ਦੇ ਵਿੱਚ ਇਹਨਾਂ ਨਾਲ ਸਟੈਂਡ ਨਾ ਕਰੋ ਇਹਨਾਂ ਦੇ ਛੱਤਰ ਪਾਣੀ ਚ ਪਿਓ ਪਿਓ ਕੇ ਮਾਰੋ ਇੱਕ ਗਦਾਰਾ ਨੇ 5 5 10 10 ਲੱਖ ਚ ਚਿੱਠੀਆਂ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਆਪਣੇ ਧੀਆਂ ਪੁੱਤਾਂ ਸੱਤ ਪੀੜੀਆਂ ਦੀਆਂ ਪ੍ਰਾਪਰਟੀਆਂ ਬਣਾਈਆਂ ਹੁਣ ਬਾਦਲ ਦਾ ਹਲੇ ਇੱਕੋ ਹੋਟਲ ਸਾਹਮਣੇ ਆਇਆ ਠੀਕ ਹੈ ਹਾਲੇ ਬਹੁਤ ਕੁਝ ਬਾਦਲ ਦਾ ਵੀ ਸਾਹਮਣੇ ਆਣਾ ਹੈ ਕਿਉਂਕਿ ਦੁਖਬੀਰ ਨੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਦੁਖਬੀਰ ਕਿੰਨਾ ਜ਼ੋਰ ਲਾਲੇ ਹੁਣ ਦੁਖਬੀਰ ਬਾਦਲ ਭੱਜਲੇ ਸਾਰੇ ਪਾਸੇ ਹੱਥ ਪੈਰ ਮਾਰਲੇ ਨਾਲ ਉਹਦੀ ਫੁੱਲੀ ਨਸ ਵਾਲੀ ਜਨਾਨੀ ਮਾਰਲੇ ਜਿਨੇ ਹੱਥ ਪੈਰ ਵੱਜਦੇ ਆ ਤੁਸੀਂ ਕਦੀ ਸੇਮ ਨਹੀਂ ਬਾਨਾ ਦੋਨੋਂ ਚਵਲੋ ਨਾ ਤੁਹਾਨੂੰ ਮੜਨ ਦੇਣਾ ਕਦੀ ਤੁਸੀਂ ਉਹ ਲੁੱਟਿਆ ਪੰਜਾਬ ਨੂੰ ਤੁਸੀਂ ਉਹ ਗੰਦੀ ਦੀਮਕ ਆ ਉਹ ਇੰਨੇ ਗੰਦੀ ਦੀਮਕ ਕਿ ਤੁਹਾਡੇ ਤੇ ਕੋਈ ਵੀ ਸਪਰੇ ਪਾ ਦਈਏ ਤੁਸੀਂ ਉਹ ਗੰਦੀ ਦੀਮਕ ਉਹ ਕਦੀ ਮਰੋਗੇ ਨਹੀਂ ਜੇ ਤੁਹਾਡੇ ਵਰਗਿਆਂ ਨੂੰ ਹੁਣ ਪੰਜਾਬ 'ਚ ਅਸੀਂ ਕੋਈ ਅਹੁਦਾ ਦੇਤਾ ਨਾ ਰਹਿੰਦਾ ਖੁੰਦਾ ਪੰਜਾਬ ਤੁਸੀਂ ਛੱਟ ਜਾਣਾ। ਕੀ ਕਰੋਗੇ ਨੀ ਬੇਪਰਵਾਹ ਦੌਲਤ ਬਣਾ ਕੇ ਨਾਲ ਲੈ ਕੇ ਜਾਓਗੇ ਜਾਂ ਤੁਹਾਡੇ ਤੀ ਪੁੱਤ ਨਾਲ ਲੈ ਜਾਣਗੇ? ਸੋ ਸ਼ਰਮ ਨੂੰ ਹੱਥ ਮਾਰੋ। ਤੁਸੀਂ ਚਾਹਦੇ ਪੰਜਾਬ ਨੂੰ ਬਹੁਤ ਟੌਪ ਤੱਕ ਪਹੁੰਚਾ ਸਕਦੇ ਸੀ। ਹਰੇਕ ਜਿੰਨੇ ਵੀ ਇੰਡੀਆ ਦੇ ਵਿੱਚ ਪ੍ਰੋਵੈਂਸ ਹੈ ਨਾ ਪੰਜਾਬ ਨੂੰ ਸਭ ਤੋਂ ਨੰਬਰ 1 ਤੇ ਲਿਆ ਸਕਦੇ ਸੀ ਪਰ ਨਹੀਂ ਤੁਸੀਂ ਤਾਂ ਆਪਣੇ ਹੀ ਆਪਣੇ ਪੰਜਾਬ ਦੀ ਮਿੱਟੀ ਦਾ ਆਪਣਾ ਨਾਮ ਖਾ ਕੇ ਤੁਸੀਂ ਉਹਨੂੰ ਖੋਖਲਾ ਕਰਤਾ। ਸਮਰਜੀਤ ਮਾਨ ਦੇ ਮੂੰਹ ਤੇ ਗੱਲਾਂ ਬਿਲਕੁਲ ਨਹੀਂ ਚੱਟਦੀਆਂ ਇਹ ਗਦਾਰ ਸੀ ਗਦਾਰ ਹੈ ਹਮੇਸ਼ਾ ਗਦਾਰ ਰਹੇਗਾ ਇਹਨੂੰ ਇਹ ਨਹੀਂ ਪਤਾ ਵੀ ਤੇਰੀ ਟੈਂਟਾਂ ਫਿਸ ਕਦੀ ਵੀ ਹੋ ਸਕਦੀ ਐ ਤੇਰੀਆਂ ਜਿਹੜੀਆਂ ਲੱਤਾਂ ਸੀਵਿਆਂ 'ਚ ਹੀ ਜਾਂਦੀਆਂ ਪੁੱਲਾ ਤੂੰ ਐਡੀਆਂ ਉੱਚੀਆਂ ਤੇ ਓਛੀਆਂ ਕਰਦਾ ਬਾਬੇ ਹਾਜ਼ਰ ਨਾਜ਼ਰ ਮਾਨ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੋਹਰੇ ਖੜ ਕੇ ਕਹਿ ਕਿ ਤੂੰ ਗਦਾਰ ਨਹੀਂ ਐ ਤੂੰ ਲੁੱਟਿਆ ਨਹੀਂ ਪੰਜਾਬ ਨੂੰ ਤੂੰ ਐਡੇ ਕੁੱਤੇ ਕੰਮ ਕੀਤੇ ਇਨੇ ਕਾਰਨਾਮੇ ਕਾਲੇ ਕੀਤੇ ਐ ਤੈਨੂੰ ਲਿਸਨ ਕਰੀਏ ਕਦੀ ਵੀ ਨਹੀਂ ਅਗਰ ਪੰਜਾਬੀਆਂ ਵਿੱਚ ਜ਼ਮੀਰ ਹੋਏਗਾ ਉਹ ਤੈਨੂੰ ਸਪੋਰਟ ਕਦੀ ਨਹੀਂ ਕਰਨਗੇ ਜੈ ਭਾਰਤ ਜੈ ਹਿੰਦ